ਧੀਆਂ ਘਰ ਦੀ ਰੌਣਕ ਹੁੰਦੀਆਂ ਨੇ, ਪਰ ਜਦੋਂ ਇਹਨਾਂ ਦਾ ਵਿਆਹ ਹੋ ਜਾਵੇ ਤਾਂ ਬਾਬਲ ਦਾ ਵਿਹੜਾ ਸੁੰਨਾ ਹੋ ਜਾਂਦਾ ਹੈ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਇਹ ਭੈਣ ਦਾ ਵਿਆਹ ਏ। ਧੀ ਤੇ ਪਿਤਾ ਦਾ ਪਿਆਰ ਸਭ ਰਿਸ਼ਤਿਆਂ ਤੋਂ ਅਨਮੋਲ ਤੇ ਪਵਿੱਤਰ ਹੁੰਦਾ ਹੈ। ਧੀ ਸਭ ਤੋਂ ਵੱਧ ਪਿਆਰ ਆਪਣੇ ਪਿਤਾ ਨੂੰ ਹੀ ਕਰਦੀ ਹੈ ਤੇ ਪਿਤਾ ਵੀ ਸਭ ਤੋਂ ਵੱਧ ਪਿਆਰ ਆਪਣੀ ਧੀ ਨੂੰ ਹੀ ਕਰਦਾ ਹੈ। ਧੀ ਦੀ ਡੋਲੀ ਤੋਰਨ ਵੇਲੇ ਪਿਤਾ ਹੀ ਸਭ ਤੋਂ ਜ਼ਿਆਦਾ ਰੋਂਦਾ ਹੈ। ਧੀ ਆਪਣੇ ਪਿਤਾ ਲਈ ਹਰ ਮੁਸੀਬਤ ਝੱਲ ਸਕਦੀ ਹੈ। ਇੱਕ ਪਿਤਾ ਹੀ ਹੁੰਦਾ ਹੈ ਜੋ ਆਪਣੀ ਧੀ ਦੇ ਸਾਰੇ ਸੁਪਨੇ ਪੂਰੇ ਕਰਦਾ ਹੈ। ਪਿਤਾ ਹੀ ਹੁੰਦਾ ਹੈ ਜੋ ਆਪਣੀ ਧੀ ਨੂੰ ਹਮੇਸ਼ਾ ਖੁਸ਼ ਰੱਖਦਾ ਹੈ ਤੇ ਕਦੇ ਵੀ ਦੁਖੀ ਨਹੀਂ ਦੇਖ ਸਕਦਾ। ਤੁਹਾਡਾ ਇਹ ਵੀਡੀਓ ਬਾਰੇ ਕੀ ਕਹਿਣਾ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ।
ਭਰਾ ਭਰਾ ਦੇ ਨਾਲ ਜ਼ਰੂਰ ਖੜ੍ਹਦਾ ਹੈ। ਜਿੱਥੇ ਭਰਾ ਖੜ੍ਹ ਜਾਂਦਾ ਹੈ, ਉੱਥੇ ਹੋਰ ਕੋਈ ਨਹੀਂ ਖੜ੍ਹਦਾ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਇਹ ਦੋ ਭਰਾਵਾਂ ਦਾ ਪਿਆਰ, ਕਿੰਨਾ ਪਿਆਰ ਹੈ ਇਹਨਾਂ ਭਰਾਵਾਂ ਦੇ ਵਿੱਚ। ਭਰਾ ਚਾਹੇ ਇੱਕ ਦੂਜੇ ਨੂੰ ਨਾ ਬੁਲਾਉਣ, ਪਰ ਇੱਕ ਦੂਜੇ ਦੇ ਦੁੱਖ ਸੁੱਖ ਵਿੱਚ ਜ਼ਰੂਰ ਇਕੱਠੇ ਹੁੰਦੇ ਨੇ। ਤੁਹਾਡਾ ਇਹ ਵੀਡੀਓ ਬਾਰੇ ਕੀ ਕਹਿਣਾ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ।